ਅੱਜ ਵਾਲੇ ਮੀਂਹ ਨੇ ਤਾਂ ਕਮਾਲ ਕਰਤੀ। 2 ਘੰਟੇ ਹੋ ਗਏ ਲਗਾਤਾਰ ਮੀਂਹ ਪਈ ਜਾਂਦੇ ਨੂੰ। ਆਹ ਦੇਖ ਲਓ, ਇੱਥੇ ਅੱਜ ਤੱਕ ਕਦੇ ਵੀ ਪਾਣੀ ਨਹੀਂ ਆਇਆ ਸੀਗਾ। ਆਹ ਪਾਣੀ ਸਾਰਾ ਗੈਲਰੀ ਦੇ ਵਿੱਚ ਦੀ ਟੱਪਣ ਲੱਗ ਗਿਆ ਤੇ ਕਦੇ ਵੀ ਇੰਨਾ ਪਾਣੀ ਨਹੀਂ ਹੋਇਆ ਸੀ। ਲਗਾਤਾਰ 2 ਘੰਟੇ ਹੋ ਗਏ ਆ, ਹਜੇ ਵੀ ਮੀਂਹ ਕੋਈ ਹਟਣ ਦਾ ਨਾਂ ਨਹੀਂ ਲੈ ਰਿਹਾ ਗਾ। ਵਿੱਚ ਦੀ 2-4 ਮਿੰਟ ਘਟ ਜਾਂਦਾ, ਫੇਰ ਓਨਾ ਤੇਜ਼ ਹੋ ਜਾਂਦਾ। ਅੱਜ ਤਾਂ ਸਾਰੇ ਰਿਕਾਰਡ ਤੋੜਤੇ ਮੀਂਹ ਨੇ ਜਮਾਂ ਹੀ। ਲਗਾਤਾਰ 2 ਘੰਟੇ ਮੀਂਹ ਨਹੀਂ ਪਿਆ ਸੀ ਕਦੇ। ਆਪਣੇ ਪੂਰੇ 1 ਵਜੇ ਦੀ ਬਾਰਿਸ਼ ਆਈ ਆ ਤੇ 2 ਵੱਜ ਕੇ ਤੇ 45 ਮਿੰਟ ਹੋ ਗਏ ਤੇ ਹਜੇ ਵੀ ਬਾਰਿਸ਼ ਫੁੱਲ ਤੇਜ਼ ਆ। ਆਹ ਦੇਖ ਲਓ ਵੀ ਕਿੰਨੀ ਤੇਜ਼ ਕਣੀਆਂ ਡਿੱਗਦੀਆਂ। ਸਾਰੀਆਂ ਬਾਹਰ ਗਲੀਆਂ ਨਾਲੀਆਂ ਵੀ ਫੁੱਲ ਹੋ ਗਈਆਂ। 2 ਫੁੱਟ ਗੇਟ ਹੋਊਗਾ ਉੱਚਾ ਆਪਣਾ ਗਲੀ ਤੋਂ, ਤੇ ਗਲੀ ਪੂਰੀ ਫੁੱਲ ਭਰ ਕੇ ਤੁਰੀ ਜਾਂਦੀ ਆ। ਉਹ ਸਾਹਮਣੇ ਆਹ ਦੇਖੋ, ਉਹ ਸਾਰਾ ਆਪਣੇ ਨਾ ਘਰ ਦੀ ਫਰਸ਼ ਦੇ ਬਰਾਬਰ ਪਾਣੀ ਹੋ ਗਿਆ ਵੀ ਇੰਨਾ ਪਾਣੀ ਆ ਗਲੀ 'ਚ ਵੀ। ਨਹੀਂ ਤਾਂ ਗਲੀ ਆਪਣੇ ਘਰ ਤੋਂ 2-3 ਫੁੱਟ ਨੀਵੀਂ ਆ। ਤੇ ਆਹ ਇਹ ਫੁੱਲ ਚੱਲੀ ਜਾਂਦੀ, ਉਹਦੇ ਮੂਹਰੋਂ ਗਲੀ ਫੁੱਲ ਹੋਣ ਕਰਕੇ ਹੀ ਆਹ ਪਾਣੀ ਨਹੀਂ ਕਿਸੇ ਪਾਸੇ ਨਿਕਲਦਾ। ਅੱਜ ਤੱਕ ਕਦੇ ਵੀ ਆਹ ਗੈਲਰੀ ਦੇ ਵਿੱਚ ਦੀ ਪਾਣੀ ਨਹੀਂ ਲੰਘਿਆ ਸੀਗਾ। ਆਹ ਦੇਖ ਲਓ, ਇਹਦੇ ਨਾਲ ਉੱਪਰ ਦੀ ਪਾਣੀ ਲੰਘਣ ਲੱਗ ਗਿਆ, ਕਿਉਂਕਿ ਅੱਗੋਂ ਗਲੀ ਫੁੱਲ ਹੋਣ ਕਰਕੇ ਪਾਣੀ ਨਿਕਲਦਾ ਹੀ ਨਹੀਂ ਪਿਆ ਗਾ। ਤੇ ਬਾਰਿਸ਼ ਵੀ ਬਹੁਤ ਤੇਜ਼ ਆ ਬਾਹਰ। ਐਤਕੀਂ ਤਾਂ ਰੱਬ ਨੇ ਨਾ ਅਸਲੋਂ ਹੀ ਕਹਿਰ ਕਰਤਾ, ਕਿਉਂਕਿ ਪਾਣੀ ਤਾਂ ਪਹਿਲਾਂ ਹੀ ਨਹੀਂ ਸੁੱਕਦਾ ਪਿਆ ਸੀਗਾ ਜਿਹੜਾ ਹੜ੍ਹ ਆਏ ਆ, ਤੇ ਆਹ ਹਾਲਾਤ ਹੋ ਗਏ ਤਾਂ ਆਪਣੇ ਇੰਨੀ ਬਾਰਿਸ਼ ਆ, ਪਿੱਛੇ ਪਹਾੜਾਂ 'ਚ ਪਤਾ ਨਹੀਂ ਕਿੰਨਾ ਕੁ ਮੀਂਹ ਹੋਊਗਾ ਹਜੇ, ਜਿਹੜੇ ਦਰਿਆ ਸਾਰੇ ਫੁੱਲ ਤੁਰੇ ਆਉਂਦੇ ਆ। ਤੇ ਜਿਹੜੀ ਇਹ ਸਥਿਤੀ ਲੱਗਦੀ ਜਿਵੇਂ ਪਾਣੀ ਦੇ ਘਟਣ ਦੇ ਤਾਂ ਕੋਈ ਚਾਂਸ ਹੀ ਨਹੀਂ ਲੱਗਦੇ ਗੇ ਹੁਣ। ਐਦੂੰ ਪਹਿਲਾਂ ਮੀਂਹ ਜ਼ਰੂਰ ਪਏ ਸੀਗੇ, ਮੀਂਹ ਪੈਂਦੇ ਨੂੰ ਤਾਂ ਲਗਾਤਾਰ ਹਫ਼ਤਾ ਹੋ ਗਿਆ, ਕਦੇ ਰੋਜ਼ਾਨਾ ਪੈ ਜਾਂਦਾ, ਕਦੇ ਇੱਕ ਦਿਨ ਛੱਡ ਕੇ ਪੈ ਜਾਂਦਾ ਸੀ ਮੀਂਹ। ਤੇ ਪਰ ਜਿਹੜਾ ਅੱਜ ਬਾਰਿਸ਼ ਪਈ ਆ ਨਾ, ਲਗਾਤਾਰ 2 ਘੰਟੇ ਮੀਂਹ ਨਹੀਂ ਸੀ ਪਿਆ ਕਦੇ ਵੀ। ਅੱਜ ਵਾਲਾ ਮੀਂਹ ਤਾਂ ਅਸਲੋਂ ਹੀ ਰਿਕਾਰਡ ਤੋੜ ਮੀਂਹ ਪੈ ਗਿਆ।
ਤੇ ਪਾਣੀ ਤਾਂ ਪਹਿਲਾਂ ਵਾਲੇ ਮੀਂਹਾਂ ਨਾਲ ਹੀ ਬਹੁਤ ਜ਼ਿਆਦਾ ਹੋ ਗਿਆ ਸੀ, ਪਰ ਜਿਹੜੇ ਅੱਜ ਮੀਂਹ ਪਿਆ ਨਾ, ਇਸ ਮੀਂਹ ਨਾਲ ਐਂ ਲੱਗਦਾ ਵੀ ਉਹ ਪਾਣੀ ਦੇ ਘਟਣਾ ਤਾਂ ਕੀ ਸੀਗਾ, ਪਰ ਜਿੱਥੇ ਜਿੱਥੇ ਕਿਤੇ ਉੱਚੇ ਥਾਵਾਂ ਤੇ ਪਾਣੀ ਨਹੀਂ ਚੜ੍ਹਿਆ ਸੀ ਨਾ, ਤੇ ਅੱਜ ਲੱਗਦਾ ਵੀ ਉਸ ਹਿਸਾਬ ਨਾਲ ਪਾਣੀ ਲੰਘ ਜੂਗਾ। ਆਪਣੇ ਬਾਰਿਸ਼ ਦੇ ਹਾਲਾਤ ਆ ਤੇ ਸਾਰੇ ਕਿਤੇ ਹੀ ਇੱਦਾਂ ਹੋਊਗਾ ਅੱਜ, ਕਿਉਂਕਿ ਪਹਿਲਾਂ ਸੁਬਾਹ ਦਾ ਅੱਜ ਨੈੱਟ ਵੀ ਨਾ 100% ਮੀਂਹ ਦੱਸਦਾ ਸੀਗਾ। ਤੇ ਚਲੋ ਆਪਾਂ ਕਦੇ ਸੋਚਦੇ ਹੁੰਦੇ ਵੀ ਚਲੋ 100% ਮੀਂਹ ਦੱਸਦਾ, 100% ਤੇ ਮੀਂਹ ਦਾ ਕੀ ਪੈਣਾ, ਪਰ ਨਹੀਂ, ਅੱਜ ਰਿਕਾਰਡ ਤੋੜ ਤੇ ਮੀਂਹ ਨੇ ਸਾਰੇ ਹੀ। ਆਹ ਵੇਖ ਲਓ ਨਾ ਆਪਣਾ ਕਮਰਾ ਇੱਥੇ, ਤੇ ਥੋੜ੍ਹੀ ਕਸਰ ਹੀ ਰਹਿ ਗਈ ਵੀ ਪਾਣੀ ਚੜ੍ਹਨ ਨੂੰ, ਕਿਉਂਕਿ ਅੱਜ ਤੀਕ ਕਦੇ ਪਾਣੀ ਆਇਆ ਹੀ ਨਹੀਂ ਸੀਗਾ ਇੱਥੋਂ ਤੱਕ, ਜਿੱਥੋਂ ਤੱਕ ਐਤਕੀਂ ਪਾਣੀ ਆ ਗਿਆ। ਐਤਕੀਂ ਤਾਂ ਰੱਬ ਪਤਾ ਨਹੀਂ ਕਿਹੜੇ ਬਦਲਿਆਂ ਤੇ ਹੋ ਗਿਆ, ਜਮਾਂ ਅਖੀਰ ਕਰਤੀ ਮੀਂਹ ਵਾਲੀ। ਮੈਨੂੰ ਲੱਗਦਾ ਅੱਜ ਵਾਲਾ ਮੀਂਹ ਨਾ ਪੰਜਾਬ 'ਚ ਤਕਰੀਬਨ ਹੀ ਸਾਰੇ ਹਲਕਿਆਂ 'ਚ ਹੀ ਹੋਊਗਾ। ਆਪਣੇ ਤਾਂ ਬਹੁਤ ਜ਼ਿਆਦਾ, ਤੇ ਬਾਕੀ ਹੋਰ ਕਿੱਥੇ ਕਿੱਥੇ ਮੀਂਹ ਹੈਗਾ ਦੱਸਿਆ ਜੋ ਕਮੈਂਟਾਂ 'ਚ ਜ਼ਰੂਰ। ਤੇ ਪਰ ਮੈਨੂੰ ਹਾਲਾਤ ਇਸ ਵਾਰ ਨਾ ਖਰਾਬ ਹੀ ਲੱਗਦੇ ਆ, ਜਿਹੜੇ ਹਿਸਾਬ ਨਾਲ ਮੀਂਹ ਪੈ ਰਹੇ ਆ, ਕਿਉਂਕਿ ਪਾਣੀ ਦਾ ਪੱਧਰ ਤਾਂ ਅੱਗੇ ਬਹੁਤ ਜ਼ਿਆਦਾ ਦਰਿਆਵਾਂ 'ਚ ਵੀ ਤੇ ਆਹ ਮਾਝੇ ਏਰੀਏ 'ਚ ਵੀ, ਜਿੰਨੇ ਵੀ ਏਰੀਏ ਆਪਣੇ ਫਿਰੋਜ਼ਪੁਰ ਤੋਂ ਲੈ ਕੇ ਤੇ ਫਾਜ਼ਿਲਕਾ ਦੇ ਨਾਲ ਨਾਲ ਬਾਰਡਰ ਏਰੀਆ ਲੱਗਦਾ, ਉੱਥੇ ਸਾਰੇ ਹੀ ਪਾਣੀ ਦਾ ਪੱਧਰ ਬਹੁਤ ਸੀਗਾ। ਪਰ ਅੱਜ ਵਾਲੇ ਮੀਂਹ ਨਾਲ ਲੱਗਦਾ ਵੀ ਪਾਣੀ ਹੋਰ ਵੱਧ ਜਾਊਗਾ। ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ।